ਉੱਥੇਂ ਦੇ ਲੈਵਲ ਤੇ ਖੇਡ ਕੇ ਆਈਆਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਚ ਗਈ ਸੀ ਫਿਰ ਮੈਂ ਗਈ ਸੀ ਕਿ ਸਟੇਟ ਦੇ ਵਿੱਚ ਖੇਲਣ ਵਾਸਤੇ ਮੈਂ ਅੰਡਰ 14 ਦੀ ਕੁੜੀਆਂ ਤੇ ਮੈਂ ਅੰਡਰ 19 ਦੇ ਵਿੱਚ ਖੇਡ ਕੇ ਆਈਆਂ ਐਥਲੈਟਿਕ ਰਨਿੰਗ 4 400 ਮੀਟਰ ਰੇਸ ਤੇ ਦਾ ਕ੍ਰੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ ਜਿਨ੍ਹਾਂ ਨੇ ਕਿ ਬਹੁਤ ਰੇਸ ਰਿਸਲਵਾਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਬਿਲਕੁਲ ਉਹਦੇ ਮੈਨੂੰ ਇਹ ਕਹਿੰਦੇ ਕਿ ਮੈਂ ਪਾਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ ਮੈਂ ਹਿੰਮਤ ਨਹੀਂ ਹਾਰਨੀ ਠੀਕ ਆ ਤੇ ਪੂਰਾ ਮੈਂ ਕਿ ਆਪਣਾ ਤਨਮਾ ਬੰਨਦਾ ਪੂਰਾ ਜੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਤੇ ਬੱਚੀ ਨੇ ਉਦਾਂ ਹੀ 7 ਦਿਨ ਕਹਿ ਕੇ ਮੰਨ ਲਿਆ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਕ੍ਰੈਡਿਟ ਪਹਿਲਾਂ ਤੇ ਪਾਪਾ ਨੇ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਗਾਈਆਂ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ ਗੋਲਡ ਮੈਡਲ ਲੈ ਕੇ ਆਣਾ ਜੋ ਮਰਜ਼ੀ ਹੋ ਜਾ ਮੈਂ ਕਿਹਾ ਠੀਕ ਤੇ ਸਾਡੀ ਬੱਚੀ ਨੇ ਮਦਰ ਸਟੇਟ ਖੇਡ ਕੇ ਸਾਡਾ ਮਾਨ ਵਧਾਇਆ ਵਾ ਤੇ ਦੇ ਪਾਪਾ ਨੂੰ ਵੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਰਿਸਲਵਾਨੀਆਂ ਕਰਨੀਆਂ ਤੇ ਚ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਂ ਰਸਟਪਿਆ ਕਰਨੀ ਮੈਂ ਹੀ ਅਪੀਲ ਕਰਨਾ ਚਾਹਾਂਗੀ ਕਿ ਬੱਚਿਆਂ ਨੂੰ ਚਾਰ ਦੀਵਾਰੀ ਦੇ ਅੰਦਰ ਕੈਦ ਨਾ ਕਰੋ ਬੱਚਿਆਂ ਨੂੰ ਮੋਟੀਵੇਟ ਕਰੋ ਬੱਚਿਆਂ ਨੂੰ ਐਪਰੀਸ਼ੀਏਟ ਕਰੋ ਬੱਚੀਆਂ ਬਹੁਤ ਵੱਡੀਆਂ ਮੱਲਾ ਮਾਰ ਸਕਦੀਆਂ ਨੇ ਜੇ ਆਪ ਜੀ ਦਾ ਪੇਰੈਂਟਸ ਦਾ ਸਸਾ ਜੋਗ ਹੋਵੇਗਾ ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨੇ ਨਾ ਆਜ਼ਾਦ ਜਦੋਂ ਅਸੀਂ ਕਿਹੇ ਪੰਛੀ ਨੂੰ ਕਰਦੇ ਆ ਤੇ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ ਇਸੇ ਤਰ੍ਹਾਂ ਜਦ ਅਸੀਂ ਬੱਚਿਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਕਿਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ ਅੱਗੇ ਰਹਿਣੀਆਂ ਆਪ ਜੀ ਵੇਖਦੇ ਹੋ ਇਹਰ ਮੁਕਾਮ ਦੇ ਵਿੱਚ ਅੱਜ ਕੱਲ੍ਹ ਬੜੀਆਂ ਕੁੜੀਆਂ ਨੇ ਹਰ ਫੀਲਡ ਦੇ ਵਿੱਚ ਔਰਗੇਨ ਹੈ। ਮੈਂ ਬਚਿੰਡੇ ਲੈਵਲ ਤੇ ਖੇਡ ਕੇ ਆਈਆਂ। ਸਭ ਤੋਂ ਪਹਿਲਾਂ ਡਿਸਟ੍ਰਿਕਟ ਚ ਗਈ ਸੀ ਫਿਰ ਮੈਂ ਗਈ ਸੀ ਕਿ ਸਟੇਟ ਵਿੱਚ ਖੇਲਣ ਵਾਸਤੇ। ਮੈਂ ਅੰਡਰ 14 ਦੀ ਕੁੜੀ ਆ ਤੇ ਮੈਂ ਅੰਡਰ 19 ਦੇ ਵਿੱਚ ਖੇਡ ਕੇ ਆਈਆਂ। ਐਥਲੈਟਿਕ ਰਨਿੰਗ 4 400 ਮੀਟਰ ਰੇਸ ਤੇ ਇਹਦਾ ਕ੍ਰੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ ਜਿਨ੍ਹਾਂ ਨੇ ਕਿ ਬਹੁਤ ਰੇਸ ਰਸਲਵਾਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ। ਤੇ ਮੇਰੀ ਕੈਮੀ ਮੈਮ ਦਾ ਜਿਨ੍ਹਾਂ ਨੇ ਇੰਨੀ ਜ਼ਿਆਦਾ ਜਰਮਨ ਡ੍ਰਿਲ ਲਵਾ ਲਵਾ ਕੇ ਮੇਰਾ ਸਟੈਮੀਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ ਅਚ ਬੱਚੇ ਜਿਸ ਸਕੂਲ ਤੁਸੀਂ ਦੱਸ ਰਹੇ ਖੇਡੇ ਹੋ ਤਾਂ ਉੱਥੇ ਕਿੰਨੇ ਕੁ ਬੱਚੇ ਸੀ ਟੋਟਲ ਉੱਥੇ ਤੇ ਟੋਟਲ ਬਹੁਤ ਜ਼ਿਆਦਾ ਬੱਚੇ ਸੀਗੇ ਪਰ ਹਰ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ ਤੁਹਾਨੂੰ ਉਮੀਦ ਹੈਗੀ ਸੀ ਕੋਈ ਕਿਰਨ ਹੈਗੀ ਸੀ ਉਮੀਦ ਦੀ ਕਿ ਮੈਂ ਜਿੱਤਾਂਗੀ ਨਹੀਂ ਉਮੀਦ ਨਹੀਂ ਸੀ ਪਰ ਫਿਰ ਵੀ ਆਗੀ ਫਸਟ 골ਡ ਮੈਡਲ ਆਇਆ ਕ੍ਰੈਡਿਟ ਕਿਨੂੰ ਦੇਣਾ ਲੜਨ ਨੂੰ ਤੇ ਜਾਂ ਪਾਪਾ ਨੂੰ ਕ੍ਰੈਡਿਟ ਪਹਿਲਾਂ ਤੇ ਪਾਪਾ ਨੂੰ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਵਾਈਆਂ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ 골ਡ ਮੈਡਲ ਲੈ ਕੇ ਆਣਾ ਜੋ ਮਰਜ਼ੀ ਹੋ ਜਾ ਮੈਂ ਕਿਹਾ ਠੀਕ ਅੱਛਾ ਫਿਰ ਕਿੱਦਾਂ ਜਾਂਦੇ ਨੇ ਜਦੋਂ ਤੁਹਾਡਾ ਨਾਮ ਉੱਥੇ ਲਿਖਿਆ ਗਿਆ ਕਿੱਦਾਂ ਲਿਖਿਆ ਗਿਆ ਤੁਹਾਨੂੰ ਪਤਾ ਸੀ ਕਿ ਟ੍ਰੈਟਿਕ ਤੇ ਨਾਮ ਲਿਖਿਆ ਗਿਆ ਮੈਂ ਉਹ ਪਿੱਛੋ ਕਿਹਾ ਸੀਗਾ ਕਿ ਇੰਨੀ ਕੁੜੀਆਂ ਨੇ ਤੇ ਸਰ ਨੇ ਐਦਾ ਹੀ ਮੇਰਾ ਨਾਮ ਪਾਤਾ ਤੇ ਮੈਮ ਨੇ ਕਿਹਾ ਕਿ ਤੇਰਾ ਨਾਮ ਹੈ ਮੈਂ ਬਹੁਤ ਜ਼ਿਆਦਾ ਡਰ ਗਈ ਫਿਰ ਮੈਂ ਪਾਪਾ ਨੂੰ ਆ ਕੇ ਦੱਸਿਆ ਪਾਪਾ ਕਹਿੰਦੇ ਕੁਛ ਨਹੀਂ ਹੁੰਦਾ ਤੂੰ ਪ੍ਰੈਕਟਿਸ ਕਰ ਤੈਨੂੰ ਪਰਫੈਕਟ ਹੋ ਜਾਏਗੀ ਫਿਰ ਮੈਂ ਹੌਲੀ ਹੌਲੀ ਪਰਫੈਕਟ ਹੋ ਗਈ ਤੇ ਫਿਰ ਮੈਂ 골ਡ ਮੈਡਲ ਲਾਇਆ ਪਾਪਾ ਨੇ ਕਿੰਨੀ ਦੀ ਪ੍ਰੈਕਟਿਸ ਕਰੀ ਮੇertal ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਜੀ ਸਲਵਾਨੀਆਂ ਕਰਨੀਆਂ ਤੇ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਂ ਰਸੇ ਟੱਪਿਆ ਕਰਨੀ ਉੱਠ ਜਾਂਦੀ ਜਦੋਂ ਇਸ ਤਰ੍ਹਾਂ ਸਵੇਰੇ ਹਾਂਜੀ ਉੱਠ ਉੱਠ ਜਾਨੀ ਹੁੰਨੀ ਸੀ ਮੈਂ ਬਹੁਤ ਹੈ ਜੀ ਮਾਨ ਵਾਲੀ ਗੱਲ ਹੈ ਜੀ ਮੈਨੂੰ ਤੇ ਮੈਨੂੰ ਇਹ ਕਹਿੰਦੇ ਕਿ ਮੈਂ ਬਪਾ ਜਾਣਾ ਆ ਤੇ ਈਦਾ ਮੈਨੂੰ ਮੈਮ ਕਹਿੰਦੇ ਮੈਂ ਹਿੰਮਤ ਨਹੀਂ ਹਾਰਨੀ ਠੀਕ ਆ ਤੇ ਪੂਰਾ ਮੈਂ ਕਿ ਆਪਣਾ ਤਨ ਮਨ ਤਾਂ ਦਾ ਪੂਰਾ ਜੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਪਰ ਬੱਚੀ ਨੇ ਉਦਾਂ ਹੀ 7 ਵਜੇਨ ਕਹਿ ਕੇ ਮਨ ਲਿਆ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਕ੍ਰੈਡਿਟ ਇਹ ਕਹਿੰਦੇ ਪਪਾ ਨੂੰ ਜਾਏਗਾ ਪਪਾ ਨੇ ਸਟੈਮਨਾ ਬੜਾ ਵਧਾਇਆ ਮੇਰਾ ਪਹਿਲਾਂ ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ ਜਿਨ੍ਹਾਂ ਨੇ ਹਿੰਮਤ ਦਿੱਤੀ ਇਹਦੇ ਪਾਪਾ ਨੂੰ ਵੀ ਤੇ ਬੱਚਿਆਂ ਨੂੰ ਵੀ ਇਹ ਸੱਚੇ ਬਾਦਸ਼ਾਹ ਦੇ ਪਹਿਲਾਂ ਜਾਏਗਾ ਜਿਹਨਾਂ ਪਾਪਾ ਤੇ ਵੀ ਆ ਸਕੂਲ ਪ੍ਰਿੰਸੀਪਲ ਸਾਹਿਬ ਤੇ ਵੀ ਆ ਜੀ ਸਾਰੇ ਸਟਾਫ ਤੇ ਜਿਹੜੇ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ ਤੇਰਾ ਨਾਮ ਲਿਖਾਉਣਾ ਤੇਰੇ ਪਾਪਾ ਇਹਨਾਂ ਕੁਝ ਕਰਦੇ ਆ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਦਿਖਾਈ ਤੇ ਬੱਚੀ ਨੇ ਕਰਕੇ ਦਿਖਾਇਆ ਜੀ ਕਿੰਨਾ ਸਮਾਂ ਲੱਗਾ ਫਿਰ ਇਹਨੂੰ ਬੱਚੀ ਨੂੰ ਪ੍ਰੈਕਟਿਸ ਕਰਾਉਂਦੇ ਆ ਕਿਉਂਕਿ ਬੱਚਿਆਂ ਵਾਸਤੇ ਬੜਾ ਔਖਾ ਦਸਵੇਂ ਰੋਟਾ ਜੀ ਸਮਾਂ ਐਕਚੁਅਲੀ ਇਹ ਬਣਾ ਗਿਆ ਜੇ ਸਵੇਰੇ ਘਰੇ ਆਪਣੀ ਰਸੀ ਡਬਦੀ ਸੀਗੀ ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜਰਾ દોੜ ਭੱਜ ਕਰਾਈ ਇਹਦੀ ਉੱਥੇ ਜਾ ਕੇ ਇਸ ਟਾਈਮ ਨਾਲ ਵਧਾਇਆ ਜਾ ਕੇ ਤੇ ਬਾਸਕਟਬਾਲ ਖਰਾਉਂਦੇ ਰਹੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਹੈ ਤੇ ਸਾਡੇ ਮਤਲਬ ਕਿ ਇਹਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਣ ਸਪੋਰਟਸ ਚ ਗਿਆਨ ਇਹ ਸਾਡੀ ਬੱਚੀ ਨੇ ਮੇਰਾ ਸਟੇਟ ਖੇਡ ਕੇ ਸਾਡਾ ਮਾਣ ਵਧਾਇਆ ਵਾ ਤੇ ਤੇ ਪਾਪਾ ਨੂੰ ਵੀ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ ਔਰ ਸਕੂਲ ਪ੍ਰਿੰਸੀਪਲ ਤੇ ਇਹਦੀ ਟਰਨ ਟੀਚਰ ਜਿਹੜੇ ਨੇ ਕੈਮੀ ਮੈਮ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਉਹ ਕਹਿ ਰਹੀ ਸੀ ਪਹਿਲਾਂ ਕਿ ਬੱਚੀ ਤੇ ਡਰ ਗਈ ਹੈਗੀ ਬੱਚੀ ਦਾ ਨਾਮ ਜਦੋਂ ਲਿਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀ ਕਿ ਮੈਂ ਨਹੀਂ ਖੇਲਣਾ ਤੇ ਅਸੀਂ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਬਹੁਤ ਕੀਤਾ ਕਿ ਨਹੀਂ ਨਿਵੇਤਾ ਜੀ ਆਪ ਜੀ ਮੈਡਲ ਜਿੱਤ ਕੇ ਆਓਗੇ ਇਹ ਬੱਚੀ ਨੇ ਉਹਨਾਂ ਦਾ ਵੀ ਮਤਲਬ ਕਿ ਇੱਜ਼ਤ ਰੱਖੀ ਹੈ ਤੇ 골ਡ ਮੈਡਲ ਜਿੱਤ ਕੇ ਅੱਜ ਬੱਚੀ ਸਾਡੇ ਸਾਹਮਣੇ ਬੈਠੀ ਹੈ। ਅੱਛਾ ਸੁਣੀ ਜੀ ਬਹੁਤ ਸਾਰੇ ਮਾਪੇ ਜਿਹੜੇ ਅੱਜ ਵੀ ਧੀਾਂ ਨੂੰ ਚਾਰ ਦਿਵਾਰ ਦੇ ਠੀਕ ਐਪੀਲ ਕਰਦੇ ਉਹਨਾਂ ਮਾਪਾ ਮੈਂ ਹੀ ਅਪੀਲ ਕਰਨਾ ਚਾਹਾਂਗੀ ਕਿ ਬੱਚੀਆਂ ਨੂੰ ਚਾਰ ਦਿਵਾਰੀ ਦੇ ਅੰਦਰ ਕੈਦ ਨਾ ਕਰੋ ਬੱਚੀਆਂ ਨੂੰ ਮੋਟੀਵੇਟ ਕਰੋ ਬੱਚੀਆਂ ਨੂੰ ਐਪਰੀਸ਼ੀਏਟ ਕਰੋ ਬੱਚੀਆਂ ਬਹੁਤ ਵੱਡੀਆਂ ਮੱਲਾਂ ਮਾਰ ਸਕਦੀਆਂ ਨੇ ਜੇ ਆਪ ਜੀ ਦਾ ਪੇਰੈਂਟਸ ਦਾ ਸੱਸਾ ਜੋਗ ਹੋਵੇਗਾ ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨੇ ਨਾ ਆਜ਼ਾਦ ਜਦੋਂ ਅਸੀਂ ਕਿਸੇ ਪੰਛੀ ਨੂੰ ਕਰਦੇ ਆ ਤੇ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ ਇਸੇ ਤਰ੍ਹਾਂ ਜਦ ਅਸੀਂ ਬੱਚੀਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਕਿਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ ਅੱਗੇ ਰਹਿਣਗੀਆਂ ਆਪਜੀ ਵੇਖਦੇ ਵੀ ਹੋ ਕਿ ਹਰ ਮੁਕਾਮ ਦੇ ਵਿੱਚ ਅੱਜਕੱਲ ਜਿਹੜੀਆਂ ਕੁੜੀਆਂ ਨੇ ਹਰ ਫੀਲਡ ਦੇ ਵਿੱਚ ਉਹ ਅੱਗੇ ਨੇ